ਜੀ, ਕੀ ਨਾਮ ਹੈ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹਰਵਿੰਦਰ ਸਿੰਘ, ਮੈਂ ਉਹਨਾਂ ਦਾ ਛੋਟਾ ਪੁੱਤਰ, ਮੇਰੇ ਕੋਲ ਹੀ ਰਹਿੰਦੇ ਸੀ। ਇਹ ਮੇਰਾ ਵੱਡਾ ਬ੍ਰਦਰ ਇੰਗਲੈਂਡ 'ਚ, ਯੂਕੇ ਨੇ, ਤੇ ਮੇਰੀ ਭੂਆ ਜੀ ਦਾ ਲੜਕਾ, ਉਹ ਸਾਡੀ ਬ੍ਰਦਰ ਇਨ ਲਾਅ ਆ, ਸਾਰਾ ਸਾਡੀ ਫੈਮਿਲੀ ਆ, ਆਇਓ ਆਇਓ ਇੱਥੇ। ਤੇ ਬਾਕੀ ਅਸੀਂ ਪਰਸੋਂ ਭੋਗ ਸੀ, ਅੱਜ ਲਾਸਟ ਜਿਹੜੀਆਂ ਰਸਮਾਂ ਉਹਨਾਂ ਦੇ ਫੁੱਲ ਧਰਨ ਆਏ ਸੀਗੇ। ਤੇ ਇਸ ਕਰਕੇ ਵੀ ਸਾਨੂੰ ਤਾਂ ਐਕਸੀਡੈਂਟ ਦਾ ਬਹੁਤ ਅਫਸੋਸ ਹੈ, ਜੋ ਵੀ ਕੁਛ ਆ ਇਹਦੇ ਮੂਹਰੇ ਆਪਾਂ ਕਰ ਨਹੀਂ ਕੁਛ ਸਕਦੇ। ਇਹ ਤਾਂ ਸਾਡੇ ਬਿਆਸ ਪਿੰਡ ਦੇ ਨਹੀਂ, ਜਲੰਧਰ ਦੇ ਨਹੀਂ, ਪੰਜਾਬ ਦੇ ਨਹੀਂ, ਹਿੰਦੁਸਤਾਨ ਸਾਰੇ ਵਰਲਡ ਦੇ ਸੀਗੇ। ਇਹ ਤੋਂ ਵੀ ਬੱਚੇ ਐਕਸਪ੍ਰੈਸ਼ਨ ਲੈਂਦੇ ਸੀ ਵੀ ਕਿੱਦਾਂ ਹੈ ਜੇ ਵੀ। ਸਾਨੂੰ ਤਾਂ ਸ਼ੋਕ ਸੰਦੇਸ਼ ਇੰਨੇ ਆਉਂਦੇ ਆ, ਇੰਨੇ ਆਉਂਦੇ ਆ। ਮੋਦੀ ਸਾਹਿਬ ਦਾ ਵੀ ਆਇਆ ਜੀ, ਗਵਰਨਰ ਸਾਹਿਬ ਆਪ ਗਏ, ਉਹਨਾਂ ਦੀ ਅਰਥੀ ਦੇ ਨਾਲ ਆਪ ਤੁਰ ਕੇ ਗਏ ਇੰਨੀ ਗਰਮੀ ਦੇ ਵਿੱਚ। ਆਪਣਾ ਭਗਵੰਤ ਮਾਨ ਜੀ ਸੀਐਮ ਸਾਹਿਬ ਆਏ, ਹਨਾ, ਸਾਰੇ ਆਏ। ਇਹਨਾਂ ਨੇ ਸਾਰਿਆਂ ਨੇ ਹੋਰ ਵੀ ਸਾਨੂੰ ਤਾਂ ਹਜੇ ਤੱਕ ਫੋਨ ਸੁਣਦਾ ਨਹੀਂ ਵਿਹਲ, ਜੋ ਵੀ ਕੁਛ ਆ। ਹੁਣ ਵਿਹਲੇ ਹੋ ਕੇ ਦੇਖਾਂਗੇ ਜੋ ਵੀ ਕੁਛ ਆ। ਸਾਰਿਆਂ ਨੇ ਬਹੁਤ ਦੁੱਖ ਪ੍ਰਗਟਾਇਆ ਜੀ ਇਹਦੇ ਉੱਤੇ। ਤੇ ਬਾਕੀ ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਂਦਾ ਹੈ ਜੀ।
ਮੇਰਾ ਨਾਮ ਪਰਮਜੀਤ ਸਿੰਘ ਪੱਤੜ ਹੈ ਔਰ ਮੈਂ ਸਰਦਾਰ ਫੌਜਾ ਸਿੰਘ ਜੀ ਉਹਨਾਂ ਦਾ ਭਾਂਜਾ ਹੈ, ਰਿਸ਼ਤੇ ਦੇ ਵਿੱਚ ਮੇਰੇ ਮਾਮਾ ਜੀ ਸਨ। ਔਰ ਇਹ ਜਿਹੜੀ ਇਹ ਗੱਲ ਹੈ ਕਿ ਉਹਨਾਂ ਨੇ ਆਪਣੀ ਸਾਬਤ ਸੂਰਤ ਰੱਖ ਕੇ, ਦਸਤਾਰ ਬੰਨ੍ਹ ਕੇ, ਜਿਹੜਾ ਕਿ ਆਪਣੇ ਪੂਰੇ ਦੁਨੀਆ ਦੇ ਵਿੱਚ ਨਾਮ ਬਣਾਇਆ। ਔਰ ਇਸ ਤੋਂ ਪਹਿਲੋਂ ਮੈਰਾਥਨ ਹੁੰਦੀਆਂ ਸਨ, ਲੋਕ ਦੌੜਦੇ ਸੀ, ਸਿੱਖ ਵੀ ਦੌੜਦੇ ਸੀ, ਪਰ ਉਹ ਦਸਤਾਰ ਪਾ ਕੇ ਨਹੀਂ ਦੌੜਦੇ ਸਨ। ਔਰ ਇਹਨਾਂ ਨੇ ਇਸ ਗੱਲ ਨੂੰ ਕਿਹਾ ਕਿ ਜੇਕਰ ਮੈਨੂੰ ਦਸਤਾਰ ਪਾ ਕੇ ਨਹੀਂ ਦੌੜਨ ਦੇਣਾ, ਪੱਗ ਬੰਨ੍ਹ ਕੇ, ਔਰ ਮੈਂ ਦੌੜਨਾ ਹੀ ਨਹੀਂ। ਔਰ ਇਹਨਾਂ ਨੂੰ ਫਿਰ ਪਰਮਿਸ਼ਨ ਮਿਲੀ, ਉਦੋਂ ਦਾ ਇਹ ਲਾਗੂ ਹੋਇਆ ਕਿ ਕੋਈ ਦਸਤਾਰ ਬੰਨ੍ਹ ਕੇ ਵੀ ਦੌੜ ਸਕਦਾ ਹੈ। ਬੜੇ ਵੱਡੇ ਸਾਡੇ ਲਈ ਵੀ ਮਾਣ ਹੈ ਔਰ ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਬੜਾ ਵੱਡੇ ਮਾਣ ਦੀ ਗੱਲ ਹੈ। ਔਰ ਸ਼੍ਰੋਮਣੀ ਕਮੇਟੀ ਪ੍ਰਧਾਨ ਅਤੇ ਹੋਰ ਧਾਰਮਿਕ ਸ਼ਖਸੀਅਤਾਂ ਉਹਨਾਂ ਦੇ ਭੋਗ ਤੇ ਆਈਆਂ ਸਨ। ਉੱਥੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਹਨਾਂ ਦਾ ਜਿਹੜਾ ਫੋਟੋ ਹੈ ਔਰ ਜਿੱਥੇ ਮਹਾਨ ਸ਼ਹੀਦ ਜਾਂ ਹੋਰ ਹੁੰਦੇ, ਇਹਨਾਂ ਦੀ ਘੱਟ ਕੁਰਬਾਨੀ ਨਹੀਂ, ਇਹਨਾਂ ਦੀ ਘੱਟ ਤਪੱਸਿਆ ਨਹੀਂ, ਕਿਉਂਕਿ ਬਹੁਤ ਵੱਡੀ ਤਪੱਸਿਆ ਇਹ ਵੀ ਇੱਕ ਭਗਤੀ ਹੈ ਕਿ ਜਿਹੜਾ ਇਹ ਇਸ ਪਾਸੇ ਨੂੰ ਚੱਲੇ ਇੰਨਾ ਲੰਮਾ ਸਮਾਂ। ਭਗਤੀ ਤੋਂ ਬਿਨਾਂ ਬੰਦਾ ਕੋਈ ਵੀ ਕਾਮਯਾਬ ਨਹੀਂ ਹੋ ਸਕਦਾ। ਜੇ ਔਰ ਅਸੀਂ ਇਹ ਚਾਹੁੰਦੇ ਹਾਂ ਜਿਹੜਾ ਧਾਰਮਿਕ ਅਜਾਇਬ ਘਰ ਹੈ ਔਰ ਉੱਥੇ ਇਹਨਾਂ ਦੇ ਜਿਹੜੀ ਫੋਟੋ ਹੈ ਉਹ ਵੀ ਸੁਸ਼ੋਭਿਤ ਹੋਵੇ, ਜਦੋਂ ਕੋਈ ਵੀ ਜਿਹੜੇ ਦਰਸ਼ਨ ਕਰਨ ਜਾਣ ਔਰ ਉਹਨਾਂ ਦੇ ਵੀ ਦਰਸ਼ਨ ਹੋ ਸਕਣ, ਪਤਾ ਲੱਗ ਸਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨਸਲਾਂ ਨੂੰ ਕਿ ਸਰਦਾਰ ਫੌਜਾ ਸਿੰਘ ਵੀ ਕੋਈ ਸ਼ਖਸੀਅਤ ਸਨ।
ਅਜਾਇਬ ਘਰ।
ਔਰ 114 ਸਾਲ ਦੀ ਬਹੁਤ ਵੱਡੀ ਉਮਰ ਹੈ ਔਰ ਜਿਹਦੇ ਵਿੱਚ ਬਿਲਕੁਲ ਚੱਲਦੇ ਫਿਰਦੇ ਅੱਜ ਵੀ ਉਹ 5-4 ਕਿਲੋਮੀਟਰ ਡੇਲੀ ਜਿਹੜੇ ਆ ਪੈਦਲ ਚੱਲਦੇ ਸੀ। ਨਹੀਂ ਤਾਂ ਆਮ ਤੌਰ ਤੇ 60, 70, 80 ਸਾਲ ਤੱਕ ਬੰਦਾ, ਹੁਣ ਤਾਂ ਵੈਸੇ ਹੀ ਉਮਰਾਂ ਖਤਮ ਹੋ ਜਾਂਦੀਆਂ, ਪਰ ਉਹਨਾਂ 85 ਸਾਲ ਦੀ ਉਮਰ ਦੇ ਵਿੱਚ ਆਰੰਭ ਹੀ ਕੀਤਾ ਆਪਣਾ ਜ਼ਿੰਦਗੀ ਦਾ ਦੌਰ, ਜਿੱਥੇ ਉਹਨਾਂ ਨੇ ਪੰਜਾਬੀਅਤ ਦਾ, ਆਪਣਾ ਤੇ ਪਰਿਵਾਰ ਦਾ ਤੇ ਸਿੱਖ ਕੌਮ ਦਾ ਨਾਮ ਬਣਾਇਆ ਔਰ ਇਹ ਬਹੁਤ ਵੱਡੀ ਫਖਰ ਵਾਲੀ ਗੱਲ ਹੈ। ਸਾਡੀ ਸੋਚ ਇਹ ਹੈ ਜੀ, ਜਿਸ ਤਰ੍ਹਾਂ ਦੇ ਉਹਨਾਂ ਨੇ ਆਪਣੇ ਜਿੰਦੇ ਜੀ ਵੀ ਨਸ਼ੇ ਨੂੰ ਖਤਮ ਕਰਨ ਵਾਸਤੇ ਪੰਜਾਬ ਦੇ ਗਵਰਨਰ ਸਾਹਿਬ ਆਏ ਸਨ ਉਹਨਾਂ ਦੇ ਗ੍ਰਹਿ ਵਿਖੇ, ਉਹਨਾਂ ਨਾਲ ਲੈ ਕੇ ਉਹਨਾਂ ਯਾਤਰਾ ਕੱਢੀ ਕਿ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਹੋਣਾ ਚਾਹੀਦਾ ਸਾਡਾ ਪੰਜਾਬ। ਉਹਨਾਂ ਨੇ ਜਿੱਥੇ ਵੀ ਕਿਤੇ ਜਾਂਦੇ ਸੀ, ਇਸ ਗੱਲ ਤੋਂ ਸਾਰਿਆਂ ਨੂੰ ਕਹਿੰਦੇ ਸਨ ਕਿ ਭਾਈ ਨਸ਼ੇ ਤੋਂ ਦੂਰ ਰਹੋ, ਨਸ਼ੇ ਨੂੰ ਬਿਲਕੁਲ ਜਿਹੜਾ ਹੈ ਪੰਜਾਬ ਦੇ ਵਿੱਚ ਬੰਦ ਹੋਣਾ ਚਾਹੀਦਾ ਔਰ ਜਿਹੜੀ ਹੈ ਬੰਦਾ ਆਪਣੀ ਰਾਤ ਦਿਨ ਮਿਹਨਤ ਕਰੇ ਤੇ ਚੰਗੀ ਸਿਹਤ ਕਰ ਸਕਦਾ। ਦੂਸਰਾ ਇੱਕ ਮੈਂ ਤੁਹਾਡੇ ਤੋਂ, ਤੁਹਾਡੇ ਮੀਡੀਆ ਜ਼ਰੀਏ ਆ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਵੀ ਮੀਡੀਆ, ਜਿੰਨੀ ਵੀ ਅੱਜ ਤੱਕ ਨਿਊਜ਼ ਲੱਗਦੀਆਂ ਨੇ, ਉੱਥੇ ਬਿਆਸ ਕੱਲਾ ਲਿਖਿਆ ਜਾਂਦਾ ਜੀ। ਬਿਆਸ ਇਹਨਾਂ ਦਾ ਪਿੰਡ ਸੀ, ਨਹੀਂ, ਬਿਆਸ ਪਿੰਡ ਹੈ ਜੀ ਜਿਹੜਾ ਡਿਸਟ੍ਰਿਕਟ ਜਲੰਧਰ ਦੇ ਵਿੱਚ ਹੈ। ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਦਾ ਜਦੋਂ ਵੀ ਕੋਈ ਐਡਰੈਸ ਲਿਖਦੇ ਹੋ, ਬਿਆਸ ਪਿੰਡ ਲਿਖਿਆ ਜਾਵੇ। ਕੱਲਾ ਬਿਆਸ ਜਿਹੜਾ ਉਹ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਹੈ, ਇਹ ਡਿਸਟ੍ਰਿਕਟ ਜਲੰਧਰ ਦੇ ਵਿੱਚ ਪੈਂਦਾ ਹੈ ਔਰ ਇਹਨਾਂ ਦਾ ਪਿੰਡ ਜਲੰਧਰ ਪਠਾਨਕੋਟ ਰੋਡ ਦੇ ਬਿਲਕੁਲ ਉੱਪਰ ਹੈ ਬਿਆਸ ਪਿੰਡ, ਉੱਥੋਂ ਦੇ ਜੰਮਪਲ ਸਨ। ਔਰ ਇਹ ਜ਼ਰੂਰ ਜਿਹੜੀ ਮਿਸਟੇਕ ਹੈ, ਕਿਉਂਕਿ ਸਾਨੂੰ ਵੀ ਆਪ ਨੂੰ ਭੁਲੇਖਾ ਲੱਗ ਜਾਂਦਾ। ਜਿਸ ਦਿਨ ਸੰਸਕਾਰ ਸੀ ਉਸ ਦਿਨ ਬਹੁਤ ਜ਼ਿਆਦਾ ਜਿਹੜੀ ਸੰਗਤ ਹੈ ਬਿਆਸ ਤੋਂ ਹੋ ਕੇ ਕਈ ਵਾਪਸ ਮੁੜੇ, ਕਈ ਵਿਚਾਰੇ ਖੱਜਲ ਖੁਆਰ ਹੋ ਕੇ ਵਾਪਸ ਵੀ ਚਲੇ ਗਏ ਕਿ ਸਾਨੂੰ ਜਾਂ ਲੱਭੇ ਨਹੀਂ ਜਾਂ ਪਤਾ ਨਹੀਂ ਲੱਗਾ, ਕਿਉਂਕਿ ਬੜੀ ਇਹ ਜ਼ਰੂਰ ਦਰੁਸਤ ਹੋਣਾ ਚਾਹੀਦਾ, ਕਿਉਂਕਿ ਅਸੀਂ ਹੋਰ ਵੀ ਕਈ ਜਗ੍ਹਾ ਇਹ ਗਿਲਾ ਕੀਤਾ ਆ ਕਿ ਐਡਰੈਸ ਜਿਹੜਾ ਉਹਨਾਂ ਦਾ ਬਿਲਕੁਲ ਠੀਕ ਦੱਸਿਆ ਜਾਵੇ। ਬਾਕੀ ਅੱਜ ਦਾ ਜਿਹੜਾ ਆਖਰੀ ਰਸਮਾਂ ਸੀ, ਉਹਨਾਂ ਦੇ ਵਿੱਚ ਸਾਡੇ ਵੱਡੇ ਭੈਣ ਜੀ ਜਸਵਿੰਦਰ ਕੌਰ ਜੀ ਜੋ ਇੰਗਲੈਂਡ ਤੋਂ ਸਪੈਸ਼ਲ ਆਏ ਸਨ ਅਤੇ ਪਰਮਿੰਦਰ ਕੌਰ ਜੋ ਕੈਨੇਡਾ ਤੋਂ ਸਪੈਸ਼ਲ ਆਏ ਨੇ, ਉਹਨਾਂ ਦੇ ਹਸਬੈਂਡ ਆ ਸੁਖਵੰਤ ਸਿੰਘ ਜੀ ਵਿਰਕ, ਉਹ ਵੀ ਉਚੇਚੇ ਤੌਰ ਤੇ ਆਏ। ਉਹਨਾਂ ਦਾ ਬੇਟਾ ਹੈ ਹਰਲੀਲ ਮੰਸ, ਉਹ ਵੀ ਉਚੇਚੇ ਤੌਰ ਤੇ ਆਏ ਆ ਅਤੇ ਉਹਨਾਂ ਦਾ ਵੱਡਾ ਸੁਪੁੱਤਰ ਸੁਖਜਿੰਦਰ ਸਿੰਘ ਜੀ ਅਤੇ ਉਹਨਾਂ ਦੀ ਵਾਈਫ ਜਿਹੜੀ ਆ ਅਮਰਜੀਤ ਕੌਰ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ ਔਰ ਉਹਨਾਂ ਦੀ ਦੋਹਤਰੀ ਕੈਨੇਡਾ ਤੋਂ ਰਮਨਦੀਪ, ਉਹ ਵੀ ਆਏ ਆ ਅਤੇ ਉਹਨਾਂ ਦੀ ਬੇਟੀ ਵੀ ਨਾਲ ਉਹਨਾਂ ਦੇ ਆਈ ਆ। ਉਹਨਾਂ ਦੀ ਪੋਤੀ, ਗਵਲਾ ਬੇਟੇ ਜਿਹਦੀ ਮੌਤ ਹੋ ਗਈ ਉਹਦੀ ਬੇਟੀ ਅਤੇ ਉਹਦੀ ਵੀ ਅੱਗੇ ਬੇਟੀ, ਉਹ ਵੀ ਇੱਥੇ ਸਪੈਸ਼ਲ ਪਹੁੰਚੇ ਨੇ ਅਤੇ ਇਹਨਾਂ ਦੇ ਮਾਮਾ ਜੀ ਹਰਵਿੰਦਰ ਸਿੰਘ, ਉਹਨਾਂ ਦੇ ਮਾਮਾ ਜੀ, ਉਹ ਵੀ ਉਚੇਚੇ ਤੌਰ ਤੇ ਕੈਨੇਡਾ ਤੋਂ ਆਏ ਨੇ ਅਤੇ ਉਹਨਾਂ ਦੇ ਘਰੋਂ ਜਿਹੜੇ ਆ ਮਾਮੀ ਜੀ ਸਾਡੇ, ਉਹ ਵੀ ਉਚੇਚਾ ਤੌਰ ਤੇ ਸੁਖਵਿੰਦਰ ਕੌਰ ਜੀ ਪਹੁੰਚੇ ਨੇ ਔਰ ਹੋਰ ਵੀ ਬਹੁਤ ਸਾਰੇ ਆਪ ਵੀ।
ਤਕਰੀਬਨ ਬਹੁਤ ਸਾਰਾ ਪਰਿਵਾਰ ਜਿਹੜਾ ਹੈ ਵਿਦੇਸ਼ ਦੇ ਵਿੱਚ ਹੀ ਕੁਝ ਸਮਾਂ ਘੱਟ ਹੋਣ ਕਰਕੇ ਵਾਪਸ ਚਲੇ ਗਏ ਔਰ ਬਾਕੀ ਜਿਹੜੇ ਇੰਨੇ ਕੁ ਬੰਦੇ ਜਿਹੜੇ ਅੱਜ ਪਹੁੰਚ ਸਕੇ ਹਾਜ਼ਰ ਹੈ, ਕਿਉਂਕਿ ਬਾਹਰਲਾ ਇੱਕਦਮ ਐਕਸੀਡੈਂਟ ਹੋਣ ਕਰਕੇ ਸਮਾਂ ਬਹੁਤ ਘੱਟ ਸੀ, ਅਚਾਨਕ ਸਾਰਿਆਂ ਨੂੰ ਆਉਣਾ ਪਿਆ ਔਰ ਕੋਈ ਬਾਹਰਲੇ ਮੁਲਕਾਂ ਦਾ ਕੰਮ ਕਰਨ ਵਾਲਾ ਮੁਲਕ ਹੈ, ਕਿਸੇ ਦੇ ਕੋਲ ਟਾਈਮ ਘੱਟ ਸੀ। ਬਹੁਤ ਸਾਰਾ ਪਰਿਵਾਰ ਜਿਹੜਾ ਸਾਡਾ ਤਕਰੀਬਨ ਇੱਕ ਹਰਵਿੰਦਰ ਸਿੰਘ ਤੋਂ ਸਿਵਾਏ ਇਹਦੀ ਫੈਮਿਲੀ ਸੈਟ ਇੱਥੇ ਰਹਿੰਦੀ ਹੈ, ਬਾਕੀ ਸਾਰਾ ਪਰਿਵਾਰ ਵਿਦੇਸ਼ਾਂ ਦੇ ਵਿੱਚ ਹੈ। ਔਰ ਦਾਸ ਵੀ ਵਿਦੇਸ਼ ਤੋਂ ਥੋੜ੍ਹਾ ਪਹਿਲਾਂ ਆਇਆ, ਮੇਰੀ ਸਾਰੀ ਫੈਮਿਲੀ ਵੀ ਵਿਦੇਸ਼ ਦੇ ਵਿੱਚ ਆ ਔਰ ਇੱਕ ਮੇਰੀ ਛੋਟੀ ਭੈਣ ਇੰਦਰਜੀਤ ਕੌਰ, ਉਹ ਵੀ ਅਮਰੀਕਾ ਤੋਂ ਸਪੈਸ਼ਲ ਇੱਥੇ ਇਸ ਸੋਗ ਸੁਨੇਹੇ ਦੇ ਵਿੱਚ ਪਹੁੰਚੇ ਨੇ। ਜਿਹੜਾ ਕਿ ਐਕਸੀਡੈਂਟ ਹੋਇਆ ਜੀ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜਿਨ੍ਹਾਂ ਨੇ ਬੜੀ ਮਿਹਨਤ ਕਰਕੇ 24 ਘੰਟਿਆਂ ਦੇ ਅੰਦਰ ਅੰਦਰ ਇਹ ਕੇਸ ਟਰੇਸ ਕੀਤਾ। ਨਹੀਂ ਕਿ ਸਾਡੇ ਲਈ ਵੀ, ਸਾਰਿਆਂ ਲਈ ਇੱਕ ਬੁਝਾਰਤ ਬਣ ਜਾਣਾ ਸੀ ਕਿ ਕਿਸੇ ਨੇ ਕੋਈ ਨਫ਼ਰਤ ਤਹਿਤ ਇਹ ਐਕਸੀਡੈਂਟ ਹੋਇਆ ਜਾਂ ਕੋਈ ਈਰਖਾ ਸੀ ਜਾਂ ਕੀ ਗੱਲ ਹੋਈ, ਕੋਈ ਪਤਾ ਨਹੀਂ। ਉਹਨਾਂ 24 ਘੰਟਿਆਂ ਦੇ ਵਿੱਚ ਵਿੱਚ ਟਰੇਸ ਕਰ ਦਿੱਤਾ। ਪੰਜਾਬ ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰ SSP Jalandhar ਦਾ, ਜਿਨ੍ਹਾਂ ਨੇ ਇਹ ਰਾਤ ਦਿਨ ਇੱਕ ਕਰਕੇ ਜਿਹੜਾ 24 ਘੰਟਿਆਂ ਦੇ ਵਿੱਚ ਇਹ ਕੇਸ ਟਰੇਸ ਕਰਕੇ ਦੱਸ ਦਿੱਤਾ ਕਿ ਫਲਾਨਾ ਮੁਲਜ਼ਮ ਹੈ, ਫਲਾਨੀ ਗੱਡੀ ਹੈ ਔਰ ਫੜ ਵੀ ਲਿਆ। ਜਿਹੜਾ ਉਹਨਾਂ ਦਾ ਅੱਗੇ ਕੇਸ ਚੱਲਦਾ ਆ, ਉਹਦੇ ਵਿੱਚ ਇਹ ਆ ਵੀ ਉਹ ਅਜੇ ਤੱਕ ਤਾਂ ਅਸੀਂ ਆਪਣੇ ਰਸਮਾਂ ਦੇ ਵਿੱਚ ਹੀ ਰੁੱਝੇ ਆ। ਉਹਨਾਂ ਦਾ ਪਰਸੋਂ ਭੋਗ ਸੀ, ਕੱਲ੍ਹ ਕੋਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਇੱਕ ਪ੍ਰੋਗਰਾਮ ਸੀ, ਉੱਥੇ ਪਰਿਵਾਰ ਗਿਆ ਸੀ, ਉਹਨਾਂ ਨੇ ਬੁਲਾਏ ਸੀ ਔਰ ਅੱਜ ਅਸੀਂ ਉਹਨਾਂ ਦੇ ਫੁੱਲ ਪਾਉਣ ਲਈ ਆਏ ਹਾਂ। ਔਰ ਅਸੀਂ ਉਹਨਾਂ ਨਾਲ ਕੋਈ ਇਸ ਵਾਸਤੇ ਰਾਬਤਾ ਕਾਇਮ ਨਹੀਂ ਕੀਤਾ ਅੱਜ ਤੱਕ ਕੀ ਉਹਦੇ ਤੇ ਹੋਇਆ। ਇੰਨਾ ਜ਼ਰੂਰ ਹੈ ਕਿ ਮੁਲਜ਼ਮ ਫੜ ਲਿਆ ਗਿਆ ਸੀ, ਗੱਡੀ ਵੀ ਪੁਲਿਸ ਦੇ ਕਬਜ਼ੇ ਸੀ ਔਰ ਜੋ ਕਾਰਵਾਈ ਹੋਈ ਆ ਜਾਂ ਕਿੱਦਾਂ, ਉਸ ਦੇ ਬਾਰੇ ਅਜੇ ਤੱਕ ਸਾਨੂੰ ਕੋਈ ਪਤਾ ਨਹੀਂ ਗਾ ਕਿ ਨਾ ਅਸੀਂ ਉਹਨਾਂ ਨੂੰ ਪੁੱਛ ਸਕਿਆ, ਕਿਉਂਕਿ ਆਪਣੇ ਪ੍ਰੋਗਰਾਮ ਦੇ ਵਿੱਚ ਬਿਜੀ ਸੀ ਸਾਰਾ ਪਰਿਵਾਰ, ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਔਰ ਇਹ ਅੱਜ ਤੱਕ ਦਾ ਜਿਹੜਾ ਹੈਗਾ ਸਾਡੇ ਕੋਲ ਰਿਪੋਰਟ ਆ, ਇਸ ਤੋਂ ਹੋਰ ਕੋਈ ਅੱਗੇ ਪਤਾ ਨਹੀਂ ਹੈ ਕਿ ਕੋਈ ਉਹਨਾਂ ਨੇ ਕੇਸ ਜਿਹੜਾ ਕਿੱਥੋਂ ਤੱਕ ਗਿਆ, ਕੀ ਕੀਤਾ, ਉਹਦੀ ਜ਼ਮਾਨਤ ਹੋ ਗਈ ਨਹੀਂ ਹੋ ਗਈ, ਕੋਈ ਅਸੀਂ ਅਜੇ ਤੱਕ ਇਸ ਗੱਲ ਦੀ ਪੈਰਵਾਈ ਨਹੀਂ ਕੀਤੀ। ਰਹੇ। ਉਸ ਤੋਂ ਬਾਅਦ ਇਹਨਾਂ ਨੇ ਆਪਣਾ ਜਿਹੜਾ ਦੌੜਨਾ ਸ਼ੁਰੂ ਕੀਤਾ ਔਰ ਇੰਨਾ ਜ਼ਿਆਦਾ ਇੰਨੀ ਉਮਰ ਦੇ ਬਾਕੀ ਰਹਿੰਦੇ ਸਮੇਂ ਦੇ ਵਿੱਚ ਪੂਰੀ ਦੁਨੀਆ ਤੇ ਆਪਣਾ ਜਿਹੜਾ ਉਹਨਾਂ ਨਾਮ ਬਣਾਇਆ ਔਰ ਜਿੱਥੇ ਆਪਣਾ ਨਾਮ ਉਹਨਾਂ ਦਾ ਬਣਿਆ, ਸਾਡੀ ਪਰਿਵਾਰ ਦਾ ਬਣਿਆ, ਪੰਜਾਬ ਦਾ ਤੇ ਹਿੰਦੁਸਤਾਨ ਦਾ ਬਣਿਆ ਕਿ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ।
ਖੜੀ ਹੋ ਜਾ, ਕੀ ਗੱਲ ਖੜੀ ਕਾਹਤੋਂ ਨਹੀਂ ਹੁੰਦੀ? ਖੜੀ ਨਹੀਂ ਹੁੰਦਾ ਕੋਈ ਕਰਦਾ ਨਹੀਂ।
ਕਿਸੇ ਮੁਲਕ ਦੇ ਵਿੱਚ ਚਲੇ ਜਾਈਏ ਔਰ ਉੱਥੇ ਵੀ ਜਾਣਦੇ ਨੇ ਔਰ ਜਿੱਥੇ ਸਾਰੇ ਸੰਸਾਰ ਤੋਂ ਅਲੱਗ-ਅਲੱਗ ਮੁਲਕਾਂ ਤੋਂ ਸਾਨੂੰ ਸ਼ੋਕ ਸੁਨੇਹੇ ਆਉਂਦੇ ਨੇ, ਉੱਥੇ ਜਿਹੜੇ ਆ ਪੰਜਾਬ ਦੇ ਵਿੱਚ ਵੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਵੀ ਸਾਡੇ ਨਾਲ ਦੁੱਖ ਸਾਂਝਾ ਕੀਤਾ, ਸਾਡੇ ਘਰ ਵੀ ਉਹ ਆਏ ਪਹੁੰਚੇ। ਪ੍ਰਧਾਨ ਮੰਤਰੀ ਮੋਦੀ ਜੀ ਨੇ ਆਪਣਾ ਸ਼ੋਕ ਸੁਨੇਹਾ ਉਹਨਾਂ ਵੀ ਉਚੇਚੇ ਤੌਰ ਤੇ ਭੇਜਿਆ। ਹੋਰ ਵੀ ਜਿੰਨੀਆਂ ਪੰਜਾਬ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਸਨ, ਅਲੱਗ-ਅਲੱਗ ਪਾਰਟੀਆਂ ਦੇ ਨਾਲ ਭਾਵੇਂ ਸੰਬੰਧ ਸਨ, ਔਰ ਰਾਜਪਾਲ ਜੀ ਉਹ ਵੀ ਉਚੇਚੇ ਤੌਰ ਤੇ ਆਏ ਪੰਜਾਬ ਦੇ।
ਗਵਰਨਰ ਸਾਹਿਬ।
ਇਸ ਕਰਕੇ ਸਾਰਿਆਂ ਨੇ ਹੀ ਘਰ ਸਾਡੇ ਆ ਕੇ ਬੈਠ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ, ਹੌਸਲਾ ਦਿੱਤਾ ਔਰ ਉਹਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਕਿ ਸਾਡੇ ਜੇ ਬਜ਼ੁਰਗਾਂ ਨੇ ਮਿਹਨਤ ਕੀਤੀ ਔਰ ਆਪਣੀ ਤੰਦਰੁਸਤੀ ਦੀ ਲੰਮੀ ਉਮਰ ਵੀ ਭੋਗੀ ਔਰ ਉੱਥੇ ਆਪਣਾ ਲੋਕਾਂ ਦੇ ਮਨਾਂ ਦੇ ਵਿੱਚ ਵੀ ਵਸੇ ਕਿ ਜਿਹੜੇ ਅੱਜ ਜਿੰਨੇ ਵੀ ਬੁੱਧੀਜੀਵੀ ਜਾਂ ਕੋਈ ਸਿਆਣੇ ਨੇ ਜਾਂ ਆਪਣਾ ਸਮਾਜ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੇ ਆਪਣੇ ਸ਼ੋਕ ਸੁਨੇਹੇ ਉਚੇਚਾ ਤੌਰ ਤੇ ਭੇਜੇ ਜਾਂ ਆਪਣੇ ਤੌਰ ਤੇ ਉਹਨਾਂ ਸਰੀਰਕ ਤੌਰ ਤੇ ਵੀ ਹਾਜ਼ਰੀ ਲਵਾਈ। ਔਰ ਅੱਜ ਵੀ ਅਸੀਂ ਰਸਤੇ ਦੇ ਵਿੱਚ ਆ ਰਹੇ ਸਾਂ, ਬਹੁਤ ਸਾਰੇ ਫੋਨ ਆਏ ਕਿ ਜਿਹੜਾ ਅਸੀਂ ਵਿਦੇਸ਼ਾਂ ਦੇ ਵਿੱਚੋਂ ਕਿ ਅਸੀਂ ਆਏ ਹੋਏ ਹਾਂ ਇੰਡੀਆ ਦੇ ਵਿੱਚ, ਅਸੀਂ ਤੁਹਾਡੇ ਗ੍ਰਹਿ ਵਿਖੇ ਆਉਣਾ ਚਾਹੁੰਦੇ ਹਾਂ, ਦੁੱਖ ਸਾਂਝਾ ਕਰਨਾ ਚਾਹੁੰਦੇ ਹਾਂ। ਇਸ ਕਰਕੇ ਇਹ ਜਿਹੜੀ ਉਹਨਾਂ ਦੀ ਆਪਣੀ ਪਛਾਣ ਹੈ, ਸਾਨੂੰ ਇਸ ਦੇ ਵਿੱਚ ਬੜਾ ਵੱਡਾ ਮਾਣ ਹੈ। ਔਰ ਜਿੱਥੇ ਸਾਨੂੰ ਮਾਣ ਹੈ, ਅਸੀਂ ਬਾਕੀ ਸਾਰੇ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਔਰ ਅੱਜ ਉਹਨਾਂ ਨੂੰ ਇਕੱਲੇ ਇਕੱਲੇ ਘਰ ਜਿਹੜੀ ਆ ਉਹ ਪਹੁੰਚਾਇਆ। ਔਰ ਤੁਹਾਡਾ ਵੀ ਅੱਜ ਦਾ ਤੁਹਾਡੇ ਚੈਨਲ ਜਿਹੜੀਆਂ ਅਸੀਂ ਧੰਨਵਾਦ ਤੁਹਾਡਾ ਵੀ ਕਰਦੇ ਹਾਂ, ਕਿਉਂਕਿ ਤੁਸੀਂ ਅੱਜ ਜਿਹੜੇ ਆਖਰੀ ਉਹਨਾਂ ਦੇ ਫੁੱਲ ਜਲ ਪ੍ਰਵਾਹ ਕਰਨੇ ਸਨ, ਇਹਦੇ ਵਿੱਚ ਵੀ ਅਖੀਰ ਦੇ ਆਖਰੀ ਰਸਮਾਂ ਦੇ ਵਿੱਚ ਵੀ ਤੁਸੀਂ ਸਾਡੀ ਜਿਹੜੀ ਹੈ ਵਾਈਟ ਲਈ ਹੈ ਔਰ ਸਾਡਾ ਜਿਹੜਾ ਮਨ ਦੀ ਬਲਬਲੇ ਨੇ ਉਹ ਸੁਣਾਏ ਨੇ, ਇਹਦੇ ਨਾਲ ਘਰ ਘਰ ਪਹੁੰਚਣਗੇ। ਅਖੀਰ ਦੇ ਵਿੱਚ ਮੈਂ ਤੁਹਾਡਾ ਅਤੇ ਪੂਰੇ ਆਪਣੇ ਸਿੱਖ ਜਗਤ ਦਾ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।